ਜਿਹੜੇ ਸ਼ਰਮੁਣਿ ਕਮੇਟੀ ਦੁਆਰਾ ਇੰਪ੍ਰਿੰਟ ਕਮੇਟੀ ਨੇ ਇੱਕ ਹੰਗਾਮੀ ਮੀਟਿੰਗ ਕਰਕੇ ਇੱਕ ਕਮੇਟੀ ਬਣਾਈ ਹੈ ਤਿੰਨ ਮੈਂਬਰੀ ਤੁਹਾਡੇ ਤੇ ਜਿਹੜੇ ਇਲਜ਼ਾਮ ਤੁਹਾਡੇ ਰਿਸ਼ਤੇਦਾਰ ਵੱਲ ਲਗਾਏ ਗਏ ਸੀ ਉਹਦਾ ਹਵਾਲਾ ਦੇ ਕੇ ਜਿਹੜਾ ਹੈ ਤੁਹਾਡੀ ਤੋਂ ਸੇਵਾ ਵੀ ਜਿਹੜੀ ਹੈ ਉਹ ਲੈ ਲਈ ਗਈ ਹੈ 15 ਦਿਨਾਂ ਦੇ ਲਈ ਉਥੋਂ ਦੇ ਹੈੱਡ ਗ੍ਰੈਂਟੀ ਸਾਹਿਬ ਨੂੰ ਤੁਹਾਡੇ ਜਿਹੜੇ ਜਗ੍ਹਾ ਦੇ ਉੱਤੇ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਇਹਨੂੰ ਕਮੇਟੀ ਨੂੰ ਮਿਲਿਆ ਮੈਨੂੰ ਇਹਦੀ ਜਾਣਕਾਰੀ ਜਿਹੜੀ ਹੈ ਇਹ ਪਹਿਲੋ ਸੀ ਕੇਸ ਤਰ੍ਹਾਂ ਹੋਏਗਾ ਮੈਨੂੰ ਪਤਾ ਲੱਗਿਆ ਕਿ ਇੰਗਰੀ ਇੱਕ ਕਮੇਟੀ ਬਣਾਈ ਹੈ ਜਿਹਦੇ ਵਿੱਚ ਰਕੁਜੀਤ ਸਿੰਘ ਵਰਕ ਨੇ ਤੇ ਇੱਕ ਨਾਂ ਸ਼ਾਇਦ ਮੈਂ ਭੁੱਲ ਗਿਆ ਜਿਲ੍ਹਾ ਫਰੋਜਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ ਉਹ ਤੇ ਮੈਂਬਰ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਵੀ ਨੇ ਇੱਕ ਮੈਂਬਰ ਸ਼ਾਇਦ ਹੋਰ ਹੈ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਦੇ ਮੈਨੂੰ ਪਤਾ ਨਹੀਂ ਹੈ ਉਹਨਾਂ ਦੇ ਆਧਾਰ ਤੋਂ ਕੋਈ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਬੜਾ ਹੈਰਾਨ ਹ ਕਿ ਜਿਹੜੇ ਟੜੇ ਨੇ ਮੇਰੇ ਤੋਂ ਦੋਸ਼ ਲਵਾਏ ਐ ਮੇਰੇ ਤੇ ਦੋਸ਼ ਲਵਾਏ ਐ ਉਹੀ ਟੜਾ ਪੜਤਾਲ ਕਰਾ ਰਿਹਾ ਤੇ ਉਸੇ ਟੜੇ ਨੇ ਫੈਸਲਾ ਕਰਨਾ ਕਰਨਾ ਨਹੀਂ ਐ ਕਰ ਚੁੱਕੇ ਐ ਸਿਰਫ ਕਾਪੀ ਪੇਸਟ ਕਰਨਾ ਪਰ ਮੈਨੂੰ ਕੋਈ ਫਿਕਰ ਨਹੀਂ ਐ ਕਿਉਂਕਿ ਮੈਂ ਕੋਈ ਪਹਿਲਾ ਜਥੇਦਾਰ ਥੋੜੀ ਐ ਜਿਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਤੇ ਨਾ ਹੀ ਮੈਂ ਆਖਰੀ ਹਾਂ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਕਿਉਂਕਿ ਇਹ ਬਤਾਰਾ ਜਿਹੜਾ ਹੈ ਇਹ ਬਹੁਤ ਸਾਲਾਂ ਤੋਂ ਬਤਾਰੇ ਮੈਂ ਤਾਂ ਇੱਕ ਦਿਲਚਸਪ ਗੱਲ ਸੁਣਾਉਣਾ ਇੱਕ ਸਿੰਘ ਸਾਹਿਬ ਦੀਆਂ ਸੇਵਾਵਾਂ ਖਤਮ ਕੀਤੀਆਂ ਪ੍ਰੋਜੈਕਟਿਵ ਬੋਡੀ ਨੇ ਦੋਸ਼ ਕੋਈ ਨਜ਼ਰ ਨਾ ਆਇਆ ਬਾਹਰ press ਬੈਠੀ ਸੀ ਤੇ ਕਿਹਨੇ ਉਹ ਦੋਸ਼ ਕੀ ਲਾਈਏ ਉੱਥੇ ਇੱਕ ਅਧਿਕਾਰੀ ਸੀ ਕਿ ਮੈਂਬਰ ਸੀ ਉਹ ਕਹਿਣ ਲੱਗਿਆ ਜੀ ਇਸ ਤਰ੍ਹਾਂ ਕਰੋ press ਨੂੰ ਕਹਿ ਦਿਓ ਇਹਨਾਂ ਤੇ ਦੋਸ਼ ਬੜੇ ਗੰਭੀਰ ਹੈ ਦੱਸੇ ਨਹੀਂ ਜਾ ਸਕਦੇ ਤੇ ਅਗਲੇ ਦਿਨ ਅਖਬਾਰ ਸੋ ਮੈਨੂੰ ਕੋਈ ਚਿੰਤਾ ਨਹੀਂ ਹੈ ਮੈਨੂੰ ਕੋਈ ਫਿਕਰ ਨਹੀਂ ਹੈ ਮੈਂ ਅੱਜ ਵੀ ਕਹਣਾ ਠੀਕ ਹੈ ਮੇਰੀਆਂ ਸਵਾਲਾਂ ਬਰਖਾਸਤ ਕਰ ਦਿਓ ਮੈਨੂੰ ਕੋਈ ਫਿਕਰ ਨਹੀਂ ਹੈ। ਔਰ ਮੈਂ ਖੁੱਲ ਕੇ ਪ੍ਰਚਾਰ ਕਰਾਂ। ਧਰਮ ਦਾ, ਬਾਣੀ ਦਾ, ਨਾਮ ਦਾ। ਔਰ ਬੇਬਾਕੀ ਦੇ ਨਾਲ ਗੱਲ ਕਰਾਂਗਾ। ਪੰਥ ਲਈ ਖੜਾਂਗਾ, ਪੰਥ ਲਈ ਲੜਾਂਗਾ ਔਰ ਪੰਥ ਲਈ ਮਰ ਵੀ ਜਾਵਾਂਗਾ। ਮੈਨੂੰ ਕੋਈ ਗਮ ਨਹੀਂ। ਮੇਰੇ ਤੇ ਜਿਹੜੇ ਦੋਸ਼ ਲੱਗੇ ਆ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਚ ਤੱਕ ਸਭ ਤੇ ਪੰਜ ਪਿਆਰੇ ਸਹਿਬਾਨ ਦੀ ਹਾਜ਼ਰੀ ਚ ਉਹਦਾ ਸਪਸ਼ਟੀਕਰ ਦੇ ਚੁੱਕਿਆ। ਤੇ ਮੈਨੂੰ ਇੰਨਾ ਜਰੂਰ ਖੁਸ਼ੀ ਹੈ ਮੈਂ ਸ਼ੁਕਰ ਸ਼ੁਕਰਾਨਾ ਕਰਦਾ ਹਾਂ ਅਕਾਲ ਪੁਰਖ ਦਾ ਕਿ ਮੇਰੀ ਪੰਥ ਨਾਲ ਬਣੀ ਆ ਤੇ ਬਣੀ ਰਹੇ ਬਸ ਹੋਰ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ ਮੇਰੀ ਸੰਗਤ ਨਾਲ ਸਾਝ ਰਵੇ ਮੇਰੀ ਪੰਥ ਨਾਲ ਸਾਝ ਰਵੇ ਮੈਂ ਇਸ ਪਦਵੀ ਤੇ ਰਹਾ ਹਾਂ ਨਾ ਰਹਾ ਮੈਂ ਜਾਵਾਂ ਮੈਂ ਮਰਾਂ ਮੇਰੀ ਪੰਥ ਨਾਲੋਂ ਸਾਝ ਨਹੀਂ ਟੁੱਟਣੀ ਚਾਹੀਦੀ ਮੇਰੀ ਸੰਗਤ ਨਾਲੋਂ ਸਾਝ ਨਹੀਂ ਟੁੱਟਣੀ ਚਾਹੀਦੀ ਔਰੇ ਮੇਰੇ ਤੇ ਗੁਰੂ ਨੇ ਕਿਰਪਾ ਕੀਤੀ ਹੈ ਮੈਂ ਉਹਦਾ ਦਲਦਿਆਂ ਘਹਰਾਈਆਂ ਦੇ ਵਿੱਚੋਂ ਕੋਟ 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 ਧੰਨਵਾਦ ਕਰਦਾ ਹਾਂ ਆਉਦੇ ਆਉਂਦੇ ਨੇ ਆਉਦੇ ਜਾਂਦੇ ਨੇ ਕੋਈ ਫਰਕ ਨਹੀਂ ਪੈਂਦਾ ਹੈ ਅ ਇਤਿਹਾਸ ਚ ਵੀ ਜੱਫਦਾਰਾ ਕਾਲ ਤੱਕ ਨਹੀਂ ਜਾਂ ਪੰਜ ਜੱਫਦਾਰਾਂ ਚੁੱਗੀ ਕਿਸੇ ਨੇ ਅਗਲੀ ਭੂਮਿਕਾ ਨਭਾਈ ਹੋਵੇ ਕਿਸੇ ਨੂੰ ਤਨਖਾਹਿਆ ਕਰਾਰ ਕਿਸੇ ਨੂੰ ਉਤੋਂ ਛੇਕਿਆ ਗਿਆ ਜੈ ਇਸ ਤਰ੍ਹਾਂ ਦੇ ਵੱਡੇ ਫੈਸਲੇ ਤਾਂ ਉਹ ਪ੍ਰਮਾਨ ਕੀਤਾ ਜਾਂਦਾ ਪਰ ਜਦੋਂ ਉਸ ਆਗੂ ਦਾ ਮੂੰਹ ਜਾਂ ਉਸ ਜੱਫਦਾਰ ਦਾ ਜਿਹੜਾ ਹੈਗਾ ਥੋੜਾ ਜਿਹਾ ਰਵਈਆ ਅਕਾਲੀ ਦਲ ਦੇ ਕਿਸੇ ਵੱਡੇ ਜਿਹੜਾ ਹੈਗਾ ਆਗੂ ਪ੍ਰਤੀ ਜਾਂ ਪਿੰਡ ਬਾਦਲਵਾਲਾ ਪਰ ਥੋੜਾ ਸਖਤ ਹੋਵੇ ਇਤਿਹਾਸਤ ਰਿਹਾ ਉਹ ਵਿਦਾਂਤੀ ਹੋਊਗਾ ਉਸ ਤੋਂ ਪਹਿਲਾਂ ਭਾਈ ਮਨਜੀਤ ਸਿੰਘ ਹੋਣ ਜਾਂ ਸਿੰਘ ਸਰ ਰਣਜੀਤ ਸਿੰਘ ਹੋ ਉਹ ਸਾਰਿਆਂ ਨਾਲ ਇਸ ਤਰ੍ਹਾਂ ਦਾ ਰਵਈਆ ਹੁੰਦਾ ਤੁਹਾਨੂੰ ਤੁਸੀਂ ਸਮਝਦੇ ਹੋ ਕਿ ਤੁਹਾਡੇ ਨਾਲ ਕੀ ਹੋਇਆ ਇਹ ਵਰਤਾਰਾ ਵਰਤਦਾ ਮੈਂ ਪਹਿਲਾਂ ਕਹਿ ਚੁੱਕਿਆ ਵਰਤਾਰਾ ਵਰਤਦਾ ਇਹਦੇ ਵਿੱਚ ਕੋਈ ਦੂਰਾ ਮਾਨੀ ਹੈ ਇੱਕ ਨਾ ਮੈਨੂੰ ਕਿਸੇ ਪੱਤਰਕਾਰ ਵੀਰ ਨੇ ਅ ਅੰਮ੍ਰਿਤਸਰ ਸਾਹਿਬ ਤੋਂ ਕੁਝ ਕੁਐਸਚਨ ਭੇਜੇ ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਕੁਐਸਚਨ ਜਿਹੜੇ ਨੇ ਉਹ ਚੰਡੀਗੜ੍ਹ ਤੋਂ ਇੱਕ ਆਈਟੀ ਬੈਂਗਲورو ਜਿਹੜੇ ਭੇਜੇ ਕੇ ਆ ਮੈਨੂੰ ਨਹੀਂ ਪਤਾ ਉਹਨਾਂ ਨੇ ਭੇਜੇ ਜਾਂ ਨਹੀਂ ਭੇਜੇ ਲੇਕਿਨ ਮੈਨੂੰ ਉਸ ਪੱਤਰਕਾਰ ਵੀਰ ਨੇ ਕਿਹਾ ਕਿ ਇਹ ਉਹਨਾਂ ਵੱਲੋਂ ਜਿਹੜੇ ਕੁਐਸਚਨ ਆਏ ਗਏ ਆ ਇਹ ਸ ਕੋਕਰ ਕੋਈ ਚੀ ਜਿਹੜਾ ਪੜਾ ਨਹੀਂ ਆ ਲੇਕਿਨ ਉਸ ਤੋਂ ਬਾਅਦ ਮੈਂ ਤੁਹਾਡੇ ਜਿਹੜੇ 10 12 ਸਵਾਲ ਮੇਰੇ ਕੋਲ ਪਹੁੰਚ ਚੁੱਕੇ ਨੇ ਮੈਂ ਉਹਨਾਂ ਦਾ ਬੜੀ ਤਸੱਲੀ ਦੇ ਨਾਲ ਜਵਾਬ ਦੇਉਂਗਾ ਬਿਲਕੁਲ ਭਜੂਗਾ ਨਹੀਂ ਬਿਲਕੁਲ ਸੰਗੂਗਾ ਨਹੀਂ ਤੁਹਾਨੂੰ ਕੱਲੇ ਕੱਲੇ ਸਵਾਲ ਦਾ ਜਵਾਬ ਠੋਕ ਕੇ ਬਜਾ ਕੇ ਬਾਤ ਦਲੀਲ ਜਿਹੜਾ ਹੈ ਉਹ ਦਿੱਤਾ ਜਾਊਗਾ ਸਿਕਸਐੱਮਜੀ ਅਡਿਸ਼ਰਮੁਨੀਕ ਬੇਟੀ ਦੁਆਰਾ ਇੰਟਰਪ੍ਰਿੰਟ ਕਮੇਟੀ ਨੇ ਇੱਕ ਹੰਗਾਮੀ ਮੀਟਿੰਗ ਸਦਕੇ ਇੱਕ ਕਮੇਟੀ ਬਣਾਈ ਹੈ ਤਿੰਨ ਮੈਂਬਰੀ ਤੁਹਾਡੇ ਦੇ ਜਿਹੜੇ ਇਲਜ਼ਾਮ ਤੁਹਾਡੇ ਰਿਸ਼ਤੇਦਾਰ ਵੱਲੋਂ ਲਾਇਆ ਗਿਆ ਸੀ ਉਹਦਾ ਹਵਾਲਾ ਦੇ ਕੇ ਜਿਹੜਾ ਹੈ ਤੁਹਾਡੇ ਕੋਲ ਸੇਵਾ ਵੀ ਜਿਹੜੀ ਹੈ ਉਹ ਲੈ ਲਈ ਗਈ ਹੈ 15 ਦਿਨਾਂ ਦੇ ਲਈ ਉਥੋਂ ਦੇ ਹੈੱਡ ਗ੍ਰੈਂਟੀ ਸਾਹਿਬ ਨੂੰ ਤੁਹਾਡੇ ਜਿਹੜੀ ਜਗ੍ਹਾ ਦੇ ਉੱਤੇ ਉਹਨਾਂ ਨੂੰ ਮਿਤੀ ਦਿੱਤਾ ਗਿਆ ਇਹਨੂੰ ਕਿਵੇਂ ਲਿਖੀ ਮੈਨੂੰ ਇਹਦੀ ਜਾਣਕਾਰੀ ਜਿਹੜੀ ਹੈ ਇਹ ਪਹਿਲੋ ਸੀ ਕੇਸ ਰਹੋਏਗਾ ਮੈਨੂੰ ਪਤਾ ਲੱਗਿਆ ਕਿ ਇੰਕ ਲਈ ਇੱਕ ਕਮੇਟੀ ਬਣਾਈ ਹੈ ਜਿਹਦੇ ਵਿੱਚ ਰਕੁਜੀਤ ਸਿੰਘ ਵਰਕ ਨੇ ਤੇ ਇੱਕ ਨਾਂ ਸ਼ਾਇਦ ਮੈਂ ਭੁੱਲ ਗਿਆ ਜਿਲ੍ਹਾ ਫਰੋਜਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ ਉਹ ਤੇ ਮੈਂਬਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੀ ਨੇ ਇੱਕ ਮੈਂਬਰ ਸ਼ਾਇਦ ਹੋਰ ਹੈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਮੈਨੂੰ ਪਤਾ ਨਹੀਂ ਹੈ ਉਹਨਾਂ ਦੇ ਆਧਾਰ ਤੋਂ ਕੋਈ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਮੈਂ ਬੜਾ ਹੈਰਾਨ ਹਾਂ ਕਿ ਜਿਹੜੇ ਟੜੇ ਨੇ ਮੇਰੇ ਤੋਂ ਦੋਸ਼ ਲਵਾਏ ਐ ਮੇਰੇ ਤੇ ਦੋਸ਼ ਲਵਾਏ ਐ ਉਹੀ ਤਾਂ ਆਪਣਾ ਤਾਲ ਕਰਾ ਰਿਹਾ ਤੇ ਉਸੇ ਤੜੇ ਨੇ ਫੈਸਲਾ ਕਰਨਾ ਕਰਨਾ ਨਹੀਂ ਐ ਕਰ ਚੁੱਕੇ ਸਿਰਫ ਕਾਪੀ ਪੇਸਟ ਕਰਨਾ ਪਰ ਮੈਨੂੰ ਕੋਈ ਫਿਕਰ ਨਹੀਂ ਐ ਕਿਉਂਕਿ ਮੈਂ ਕੋਈ ਪਹਿਲਾ ਜਥੇਦਾਰ ਥੋੜੀ ਐ ਜਿਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਤੇ ਨਾ ਹੀ ਮੈਂ ਆਖਰੀ ਹਾਂ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਕਿਉਂਕਿ ਇਹ ਬਰਤਾਰਾ ਜਿਹੜਾ ਹੈ ਇਹ ਬਹੁਤ ਸਾਲਾਂ ਤੋਂ ਬਰਤ ਰਿਹਾ ਮੈਂ ਤਾਂ ਇੱਕ ਦਿਲਚਸਪ ਗੱਲ ਸੁਣਾਉਣਾ ਇੱਕ ਸਿੰਘ ਸਾਹਿਬ ਦੀਆਂ ਸਵਾਵਾਵਾਂ ਖਤਮ ਕੀਤੀਆਂ ਅਬਜੈਕਟਿਵ ਬੋਡੀ ਨੇ ਦੋਸ਼ ਕੋਈ ਨਜ਼ਰ ਨਾ ਆਇਆ ਬਾਹਰ press ਬੈਠੀ ਸੀ ਤੇ ਕਿਨੇ ਦੋਸ਼ ਕੀ ਲਾਈਏ ਉੱਥੇ ਇੱਕ ਅਧਿਕਾਰੀ ਸੀ ਕਿ ਮੈਂਬਰ ਸੀ ਉਹ ਕਹਿਣ ਲੱਗਿਆ ਜੀ ਇਸ ਤਰ੍ਹਾਂ ਕਰੋ press ਨੂੰ ਕਹਿ ਦਿਓ ਇਹਨਾਂ ਤੇ ਦੋਸ਼ ਬੜੇ ਗੰਭੀਰ ਹੈ ਦੱਸੇ ਨਹੀਂ ਜਾ ਸਕਦੇ ਤੇ ਅਗਲੇ ਦਿਨ ਅਖਬਾਰਾਂ ਦੇ ਵਿੱਚ ਹੈਡਲਾਈਨ ਛਾਪੀ ਕਿ ਬੜੇ ਗੰਭੀਰ ਦੋਸ਼ਾਂ ਤਹਿਤ ਜਹੇਦਾਰ ਨੂੰ ਜਹੇਦਾਰ ਸਾਹਿਬ ਦੀ ਸੇਵਾ ਤੋਂ ਕੀਤਾ ਫਾਰਕ ਸ਼੍ਰੀ ਨਾਨਦ ਪ੍ਰਸਾਦ ਜਹੇਦਾਰ ਸੀ ਅੱਜ ਵੀ ਮੌਜੂਦ ਨਹੀਂ ਸੋ ਮੈਨੂੰ ਕੋਈ ਚਿੰਤਾ ਨਹੀਂ ਹੈ ਮੈਨੂੰ ਕੋਈ ਫਿਕਰ ਨਹੀਂ ਹੈ ਮੈਂ ਅੱਜ ਵੀ ਕਹਿਣਾ ਠੀਕ ਹੈ ਮੇਰੀਆਂ ਸਵਾਵਾਵਾਂ ਬਰਖਾਸਤ ਕਰ ਦਿਓ ਮੈਨੂੰ ਕੋਈ ਫਿਕਰ ਨਹੀਂ ਹੈ ਪਰ ਮੈਂ ਖੁੱਲ ਕੇ ਪ੍ਰਚਾਰ ਕਰਾਂ ਧਰਮ ਦਾ ਬਾਣੀ ਦਾ ਨਾਮ ਦਾ ਔਰ ਬੇਬਾਕੀ ਦੇ ਨਾਲ ਗੱਲ ਕਰਾਂਗਾ ਪੰਥ ਲਈ ਖੜਾਂਗਾ ਪੰਥ ਲਈ ਲੜਾਂਗਾ ਪਰ ਪੰਥ ਲਈ ਮਰ ਵੀ ਜਾਵਾਂਗਾ ਮੈਨੂੰ ਕੋਈ ਗਮ ਨਹੀਂ ਮੇਰੇ ਤੇ ਜਿਹੜੇ ਦੋਸ਼ ਲੱਗੇ ਆ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਚ ਤੱਕ ਸਭ ਤੇ ਪੰਜ ਪਾਰੇ ਸਹਿਬਾਨ ਦੀ ਹਾਜ਼ਰੀ ਚ ਉਹਦਾ ਸਪਸ਼ਟੀਕਰ ਦੇ ਚੁੱਕਿਆ ਤੇ ਮੈਨੂੰ ਇੰਨਾ ਜਰੂਰ ਖੁਸ਼ੀ ਹੈ ਮੈਂ ਸ਼ੁਕਰਾਨਾ ਕਰਦਾ ਹਾਂ ਅਕਾਲ ਪੁਰਖ ਦਾ ਕਿ ਮੇਰੀ ਪੰਥ ਨਾਲ ਬਣੀ ਆ ਤੇ ਬਣੀ ਰਹੇ ਬਸ ਹੋਰ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ ਮੇਰੀ ਸੰਗਤ ਨਾਲ ਸਾਝ ਰਵੇ ਮੇਰੀ ਪੰਥ ਨਾਲ ਸਾਂਝ ਰਾਂਗੇ ਨਹੀਂ ਟੁੱਟਣੀ ਚਾਹੀਦੀ ਔਰ ਇਹ ਮੇਰੇ ਤੇ ਗੁਰੂ ਨੇ ਕਿਰਪਾ ਕੀਤੀ ਹੈ ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੋਟ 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 ਹੁੰਦੇ ਨੇ ਉਹਦੇ ਜਾਂਦੇ ਨੇ ਕੋਈ ਫਰਕ ਨਹੀਂ ਪੈਂਦਾ ਹੈ ਇਤਿਹਾਸ ਚ ਵੀ ਜਿੱਤਦਾਰ ਅਕਾਲ ਤਖਤ ਨੇ ਜਾਂ ਪੰਜ ਜਹਦਾਰਾਂ ਚੋਂ ਜੇ ਕਿਸੇ ਨੇ ਅਗਲੀ ਭੂਮਿਕਾ ਨਿਭਾਈ ਹੋਵੇ ਕਿਸੇ ਨੂੰ ਤਨਖਾਈ ਆਕਰਾਰ ਕਿਸੇ ਨੂੰ ਉਤੋਂ ਸ਼ੇਕ ਕੀਤਾ ਗਿਆ ਜਾਂ ਇਸ ਤਰ੍ਹਾਂ ਦੇ ਵੱਡੇ ਫੈਸਲੇ ਤਾਂ ਉਹ ਪ੍ਰਵਾਨ ਕੀਤਾ ਜਾਂਦਾ ਪਰ ਜਦੋਂ ਉਸ ਆਗੂ ਦਾ ਮੂੰਹ ਜਾਂ ਉਸ ਜਥੇਦਾਰ ਦਾ ਜਿਹੜਾ ਹੈਗਾ ਥੋੜਾ ਜਿਹਾ ਰਵਈਆ ਅਕਾਲੀ ਦਲ ਦੇ ਕਿਸੇ ਵੱਡੇ ਜਿਹੜਾ ਹੈਗਾ ਆਗੂ ਪ੍ਰਤੀਜ ਜਾਂ ਪਿੰਡ ਬਾਦਲਵਾਲਾ ਆ ਪਰ ਥੋੜਾ ਸਖਤ ਹੋਵੇ ਇਤਿਹਾਸਦ ਰਿਹਾ ਉਹ ਬਦਾਂਤੀ ਹੋਣ ਜਾਂ ਉਸ ਤੋਂ ਪਹਿਲਾਂ ਭਾਈ ਮਨਜੀਤ ਸਿੰਘ ਹੋਣ ਜਾਂ ਸਿੰਘ ਸਵਰਨਜੀਤ ਸਿੰਘ ਉਹ ਸਾਰਿਆਂ ਨਾਲ ਇਸ ਤਰ੍ਹਾਂ ਦਾ ਰਵਈਆ ਹੁੰਦਾ ਤੁਹਾਨੂੰ ਤੁਸੀਂ ਸਮਝਦੇ ਹੋ ਕਿ ਤੁਹਾਡੇ ਨਾਲ ਵੀ ਹੋਇਆ ਇਹ ਵਰਤਾਰਾ ਵਰਤਦਾ ਮੈਂ ਪਹਿਲਾਂ ਕਹਿ ਚੁੱਕਿਆ ਇਹ ਵਰਤਾਰਾ ਵਰਤਦਾ ਹੈ ਇਹਦੇ 'ਚ ਕੋਈ ਦੋਰਾਮਾ ਨਹੀਂ ਹੈ ਇੱਕ ਨਾ ਮੈਨੂੰ ਕਿਸੇ ਪੱਤਰਕਾਰ ਵੀਰ ਨੇ ਅ ਅੰਮ੍ਰਿਤਸਰ ਸਾਹਿਬ ਤੋਂ ਕੁਝ ਕੁਐਸਚਨ ਭੇਜੇ ਹੈ ਮੈਨੂੰ ਉਹਨਾਂ ਨੇ ਦੱਸਿਆ ਕਿ ਕੁਐਸਚਨ ਜਿਹੜੇ ਨੇ ਉਹ ਚੰਡੀਗੜ੍ਹ ਤੋਂ ਇੱਕ ਆਈਟੀ ਬੈਂਕ ਵੱਲੋਂ ਜਿਹੜੇ ਭੇਜੇ ਗਏ ਮੈਨੂੰ ਨਹੀਂ ਪਤਾ ਉਹਨਾਂ ਨੇ ਭੇਜੇ ਜਾਂ ਨਹੀਂ ਭੇਜੇ ਲੇਕਿਨ ਮੈਨੂੰ ਉਸ ਪੱਤਰਕਾਰ ਵੀਰ ਨੇ ਕਿਹਾ ਕਿ ਇਹ ਉਹਨਾਂ ਵੱਲੋਂ ਜਿਹੜੇ ਕੁਐਸਚਨ ਆਏ ਗਏ ਐ ਕੋਈ 10 12 ਕੁਐਸਚਨ ਐ ਮੈਂ ਮੰਨ ਦੱਸ ਦਿਆਂ ਤਸੱਲੀ ਰੱਖੋ ਮੈਂ ਉਹਨਾਂ 8 10 ਕੁਐਸਚਨਾਂ ਦੇ ਜਵਾਬ ਕਿਉਂਕਿ ਸ਼ੀਦੀ ਪੰਦਰਵਾੜਾ ਚੱਲਦੇ ਐ ਇਸ ਕਰਕੇ ਮੈਂ ਹੁਣ ਇਸ ਕੋਕੜ ਕੋਈ ਚੀ ਜੜਾ ਪੜ੍ਹਨਾ ਨਹੀਂ ਐ ਲੇਕਿਨ ਉਸ ਤੋਂ ਬਾਅਦ ਮੈਂ ਤੁਹਾਡੇ ਜਿਹੜੇ 10-12 ਸਵਾਲ ਮੇਰੇ ਕੋਲ ਪਹੁੰਚ ਚੁੱਕੇ ਨੇ ਮੈਂ ਉਹਨਾਂ ਦਾ ਬੜੀ ਤਸੱਲੀ ਦੇ ਨਾਲ ਜਵਾਬ ਦੇਵਾਂਗਾ ਬਿਲਕੁਲ ਭੱਜੂਗਾ ਨਹੀਂ ਬਿਲਕੁਲ ਸੰਗੂਗਾ ਨਹੀਂ ਤੁਹਾਨੂੰ ਕੱਲੇ-ਕੱਲੇ ਸਵਾਲ ਦਾ ਜਵਾਬ ਠੋਕ ਕੇ ਬਿਜਾ ਕੇ ਬਾਦ ਦਲੀਲ ਜਿਹੜਾ ਹੈ ਉਹ ਦਿੱਤਾ ਜਾਊਗਾ ਸਿਕਸਰ ਜਿਹੜੀ ਸ਼ਰਮਣੀ ਕਮੇਟੀ ਦੁਆਰਾ ਇੰਪ੍ਰਿੰਟ ਕਮੇਟੀ ਨੇ ਇੱਕ ਹੰਗਾਮੀ ਮੀਟਿੰਗ ਕਰਕੇ ਇੱਕ ਕਮੇਟੀ ਬਣਾਈਏ ਤਿੰਨ ਮੈਂਬਰੀ ਤੁਹਾਡੇ ਦੇ ਜਿਹੜੇ ਇਲਜ਼ਾਮ ਤੁਹਾਡੇ ਰਿਸ਼ਤੇਦਾਰ ਵੱਲੋਂ ਲਾਇਆ ਗਿਆ ਸੀ ਉਹਦਾ ਹਵਾਲਾ ਦੇ ਕੇ ਜਿਹੜਾ ਹੈ ਤੁਹਾਡੇ ਤੋਂ ਸੇਵਾ ਵੀ ਜਿਹੜੀ ਹੈ ਉਹ ਲੈ ਲਈ ਗਈ ਹੈ 15 ਤਰੀਕ ਦੇਲੇ ਉਹ ਤੋਂ ਦੇ ਹੈ ਰਿਗਰੈਂਟਿਸ ਆਬੂ ਤਾਂ ਵੀ ਜਿਹੜੀ ਜਗ੍ਹਾ ਦੇ ਉੱਤੇ ਉਹਨਾਂ ਨੂੰ ਨਿਸ਼ਿਤ ਕੀਤਾ ਗਿਆ ਇਹਨੂੰ ਕਿਵੇਂ ਲਿਖੀਏ ਮੈਨੂੰ ਇਹਦੀ ਜਾਣਕਾਰੀ ਜਿਹੜੀ ਹੈ ਇਹ ਪਹਿਲੋ ਸਹੀ ਕੇਸ ਤਰ੍ਹਾਂ ਹੋਏਗਾ ਮੈਨੂੰ ਪਤਾ ਲੱਗਿਆ ਕਿ ਜਿਹੜੀ ਇੱਕ ਕਮੇਟੀ ਬਣਾਈ ਹੈ ਜਿਹਦੇ ਵਿੱਚ ਰਕੁਜੀਤ ਸਿੰਘ ਵਰਕ ਨੇ ਤੇ ਇੱਕ ਨਾ ਸ਼ਾਇਦ ਮੈਂ ਵਿਸਰ ਗਿਆ ਜਿਲਾ ਫਰੋਜਪੁਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨਹੀਂ ਉਹ ਤੇ ਮੈਂਬਰ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਵੀ ਨੇ ਇੱਕ ਮੈਂਬਰ ਸ਼ਾਇਦ ਹੋ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੂੰ ਪਤਾ ਨਹੀਂ ਹੈ ਉਹਨਾਂ ਦੇ ਅਧਾਰ ਤੋਂ ਕੋਈ ਤਿੰਨ ਮੈਂਬਰੀ ਕਮੇਟੀ ਬਣਾਈ ਕਰ ਚੁੱਕੇ ਸਿਰਫ ਕਾਪੀ ਪੇਸਟ ਕਰਨਾ ਪਰ ਮੈਨੂੰ ਕੋਈ ਫਿਕਰ ਨਹੀਂ ਹੈ ਕਿਉਂਕਿ ਮੈਂ ਕੋਈ ਪਹਿਲਾ ਜਥੇਦਾਰ ਥੋੜੀ ਹੈ ਜਿਨੂੰ ਇਸ ਤਰ੍ਹਾਂ ਜ਼ਲੀਲ ਕਰਕੇ ਜਾਂ ਇਸ ਤਰ੍ਹਾਂ ਦੋਸ਼ ਲਾ ਕੇ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਤੇ ਨਾ ਹੀ ਮੈਂ ਆਖਰੀ ਹਾਂ ਇਸ ਕਰਕੇ ਮੈਨੂੰ ਕੋਈ ਚਿੰਤਾ ਨਹੀਂ ਹੈ ਕਿਉਂਕਿ ਇਹ ਵਰਤਾਰਾ ਜਿਹੜਾ ਹੈ ਇਹ ਬਹੁਤ ਸਾਲਾਂ ਤੋਂ ਵਰਤ ਰਿਹਾ ਮੈਂ ਤੁਹਾਨੂੰ ਇੱਕ ਦਿਲਚਸਪ ਗੱਲ ਸੁਣਾਉਣਾ ਇੱਕ ਸਿੰਘ ਸਾਹਿਬ ਦੀਆਂ ਸਵਾਵਾਵਾਂ ਖਤਮ ਕੀਤੀਆਂ ਅਡਜੈਕਟਿਵ ਬੋਡੀ ਨੇ ਦੋਸ਼ ਕੋਈ ਨਜ਼ਰ ਨਾ ਆਇਆ ਬਾਹਰ press ਬੈਠੀ ਸੀ ਤੇ ਕਿਨੇ ਦੋਸ਼ ਕੀ ਲਾਈਏ ਉੱਥੇ ਇੱਕ ਅਧਿਕਾਰੀ ਸੀ ਕਿ ਮੈਂਬਰ ਸੀ ਉਹ ਕਹਿਣ ਲੱਗਿਆ ਜੀ ਇਸ ਤਰ੍ਹਾਂ ਕਰੋ press ਨੂੰ ਕਹਿ ਦਿਓ ਇਹਨਾਂ ਤੇ ਦੋਸ਼ ਬੜੇ ਗੰਭੀਰ ਹੈ ਦੱਸੇ ਨਹੀਂ ਜਾ ਸਕਦੇ ਤੇ ਅਗਲੇ ਦਿਨ ਅਖਬਾਰਾਂ ਦੇ ਵਿੱਚ ਹੈਡਲਾਈਨ ਛਾਪ ਗਈ ਕਿ ਬੜੇ ਗੰਭੀਰ ਦੋਸ਼ਾਂ ਤਹਿਤ ਜਹੇਦਾਰ ਨੂੰ ਜਹੇਦਾਰ ਸਾਹਿਬ ਦੀ ਸੇਵਾ ਤੋਂ ਕੀਤਾ ਫਾਰਕ ਸ਼੍ਰੀ ਨੰਦਪ੍ਰਸਾਦ ਦੇ ਜਹੇਦਾਰ ਸੀ ਅੱਜ ਵੀ ਮੌਜੂਦ ਨਹੀਂ ਸੋ ਮੈਨੂੰ ਕੋਈ ਚਿੰਤਾ ਨਹੀਂ ਹੈ ਮੈਨੂੰ ਕੋਈ ਫਿਕਰ ਨਹੀਂ ਹੈ ਮੈਂ ਅੱਜ ਵੀ ਕਹਿਣਾ ਠੀਕ ਹੈ ਮੇਰੀਆਂ ਸਵਾਮਾਂ ਬਰਖਾਸਤ ਕਰ ਦਿਓ ਮੈਨੂੰ ਕੋਈ ਫਿਕਰ ਨਹੀਂ ਹੈ ਪਰ ਮੈਂ ਖੁੱਲ ਕੇ ਪ੍ਰਚਾਰ ਕਰਾਂ ਧਰਮ ਦਾ ਬਾਣੀ ਦਾ ਨਾਮ ਦਾ ਔਰ ਬੇਬਾਕੀ ਦੇ ਨਾਲ ਗੱਲ ਕਰਾਂਗਾ ਪੰਥ ਲਈ ਖੜਾਂਗਾ ਪੰਥ ਲਈ ਲੜਾਂਗਾ ਪਰ ਪੰਥ ਲਈ ਮਰ ਵੀ ਜਾਵਾਂਗਾ ਮੈਨੂੰ ਕੋਈ ਗਮ ਨਹੀਂ ਮੇਰੇ ਤੇ ਜਿਹੜੇ ਦੋਸ਼ ਲੱਗੇ ਆ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਚ ਤੱਕ ਸਭ ਤੇ ਪੰਜ ਪਾਰੇ ਸਹਿਬਾਨ ਦੀ ਹਾਜ਼ਰੀ ਚ ਉਹਦਾ ਸਪਸ਼ਟਿਕਰ ਦੇ ਚੁਕਿਆ ਤੇ ਮੈਨੂੰ ਇੰਨਾ ਜ਼ਰੂਰ ਖੁਸ਼ੀ ਹੈ ਮੈਂ ਸ਼ੁਕਰ ਸ਼ੁਕਰਾਨਾ ਕਰਦਾ ਹਾਂ ਅਕਾਲ ਪੁਰਖ ਦਾ ਕਿ ਮੇਰੀ ਪੰਥ ਨਾਲ ਬਣੀ ਆ ਤੇ ਬਣੀ ਰਹੇ ਬਸ ਹੋਰ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ ਮੇਰੀ ਸੰਗਤ ਨਾਲ ਸਾਥ ਰਵੇ ਮੇਰੀ ਪੰਥ ਨਾਲ ਸਾਂਝ ਰਹਾ ਮੈਂ ਇਸ ਪਦਵੀ ਤੇ ਰਹਾ ਨਾ ਰਹਾ ਮੈਂ ਜਿਉਵਾਂ ਮੈਂ ਮਰਾਂ ਮੇਰੀ ਪੰਥ ਨਾਲ ਸਾਂਝ ਨਹੀਂ ਟੁੱਟਣੀ ਚਾਹੀਦੀ ਮੇਰੀ ਸੰਗਤ ਨਾਲ ਸਾਂਝ ਨਹੀਂ ਟੁੱਟਣੀ ਚਾਹੀਦੀ ਔਰ ਇਹ ਮੇਰੇ ਤੇ ਗੁਰੂ ਨੇ ਕਿਰਪਾ ਕੀਤੀ ਹੈ ਮੈਂ ਉਹਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੋਟ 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 ਧੰਨਵਾਦ ਕਰਦਾ ਆਉਦੇ ਆਉਂਦੇ ਨੇ ਆਉਦੇ ਜਾਂਦੇ ਨੇ ਕੋਈ ਫਰਕ ਨਹੀਂ ਪੈਂਦਾ ਹੈ ਇਤਿਹਾਸ ਚ ਵੀ ਜਿੱਤਦਾਰ ਅਕਾਲ ਤਖਤ ਨੇ ਜਾਂ ਪੰਜ ਜਹਦਾਰਾਂ ਚੋਂ ਜੇ ਕਿਸੇ ਨੇ ਅਗਲੀ ਭੂਮਿਕਾ ਨਿਭਾਈ ਹੋਵੇ ਕਿਸੇ ਨੂੰ ਤਨਖਾਈਆ ਕਰਾਰ ਕਿਸੇ ਨੂੰ ਉਸ ਤੋਂ ਸ਼ੇਕ کیا ਗਿਆ ਹੈ ਇਸ ਤਰ੍ਹਾਂ ਦੇ ਵੱਡੇ ਫੈਸਲੇ ਤਾਂ ਉਹ ਪ੍ਰਮਾਣ ਕੀਤਾ ਜਾਂਦਾ ਪਰ ਜਦੋਂ ਉਸ ਆਗੂ ਦਾ ਮੂੰਹ ਜਾਂ ਉਸ ਚਿਹਰ ਦਾ ਜਿਹੜਾ ਹੈਗਾ ਥੋੜਾ ਜਿਹਾ ਰਵਈਆ ਅਕਾਲੀ ਦਲ ਦੇ ਕਿਸੇ ਵੱਡੇ ਜਿਹੜਾ ਹੈਗਾ ਆਗੂ ਪ੍ਰਤੀ ਜਾਂ ਪਿੰਡ ਬਾਦਲਵਾਲਾ ਪ੍ਰਤੀ ਥੋੜਾ ਸਖਤ ਹੋਵੇ ਇਤਿਹਾਸ ਤੇ ਰਿਹਾ ਉਹ ਬਦਾਂਤੀ ਹੋਊਗਾ ਉਸ ਤੋਂ ਪਹਿਲਾਂ ਭਾਈ ਮਨਜੀਤ ਸਿੰਘ ਹੋਣ ਜਾਂ ਸਿੰਘ ਸਰ ਰਣਜੀਤ ਸਿੰਘ ਹੋ ਉਹ ਸਾਰਿਆਂ ਨਾਲ ਇਸ ਤਰ੍ਹਾਂ ਦਾ ਰਵਈਆ ਹੁੰਦਾ ਤੁਸੀਂ ਸਮਝਦੇ ਹੋ ਕਿ ਤੁਹਾਡੇ ਨਾਲ ਵੀ ਹੋਇਆ ਇਹ ਵਰਤਾਰਾ ਵਰਤਦਾ ਮੈਂ ਪਹਿਲਾਂ ਕਹਿ ਚੁੱਕਿਆ ਵਰਤਾਰਾ ਵਰਤਦਾ ਇਹਦੇ 'ਚ ਕੋਈ ਦੋਰਾਮਾ ਨਹੀਂ ਹੈ ਇਕ ਨਾ ਮੈਨੂੰ ਕਿਸੇ ਪੱਤਰਕਾਰ ਵੀਰ ਨੇ ਅੰਮ੍ਰਿਤਸਰ ਸਾਹਿਬ ਤੋਂ ਕੁਝ ਕੁਐਸਚਨ ਭੇਜੇ